ਅੱਜ ਮੈਂ ਸਵੇਰੇ ਸਵੇਰੇ ਸੈਰ ਕਰਨ ਡਿਆ ਸੀ, ਸੋਚਿਆ ਤੁਹਾਡੇ ਨਾਲ ਵੀ ਕੁਦਰਤ ਦਾ ਨਜ਼ਾਰਾ ਕੁਝ ਸ਼ੇਅਰ ਕੀਤਾ ਜਾਵੇ। ਸਵੇਰੇ ਸਵੇਰੇ ਦੀ ਸੈਰ ਜਿਹੜੀ ਹੈ ਕੁਦਰਤ ਦੇ ਨਾਲ ਤਾਂ ਜੋੜਦੀ ਜੋੜਦੀ ਹੈ, ਸਾਨੂੰ ਪਰਮਾਤਮਾ ਦੇ ਨਾਲ ਵੀ ਜੋੜ ਕੇ ਰੱਖਦੀ ਹੈ। ਤਾਂ ਸਭ ਨੂੰ ਗੁਜ਼ਾਰਿਸ਼ ਹੈ ਮੇਰੀ ਕਿ ਸਵੇਰੇ ਕੁਝ ਸਮਾਂ ਕੱਢ ਕੇ ਉਸ ਕੁਦਰਤ ਦੀ ਗੋਦ ਵਿੱਚ ਵੀ ਬੈਠਿਆ ਕਰੋ, ਕਿਉਂਕਿ ਅਜਿਹਾ ਸਕੂਨ ਜੋ ਕੁਦਰਤ ਦੀ ਗੋਦ ਵਿੱਚ ਮਿਲਦਾ ਹੈ, ਹੋਰ ਕਿਤੇ ਨਹੀਂ ਮਿਲ ਸਕਦਾ। Waheguru ਮਿਹਰ ਕਰੇ ਸਾਰਿਆਂ ਤੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।